ਦਿੱਗਜ ਕਲਾਕਾਰ ਧਰਮਿੰਦਰ ਦਿਓਲ, ਜਿਨ੍ਹਾਂ ਦੇ ਜੱਦੀ ਇਲਾਕੇ ਦੇ ਵਿੱਚ ਸਾਹਨੇਵਾਲ ਹਲਕੇ ਦੇ ਵਿੱਚ ਖੜੇ ਹੋਏ ਆ, ਜਿੱਥੇ ਆਪਣਾ ਮੁੱਢਲਾ ਜੀਵਨ ਜਿਹੜਾ ਜਿਉਂਦੇ ਨੇ, ਬਚਪਨ ਦੀਆਂ ਉਹ ਯਾਦਾਂ ਇਹਨਾਂ ਤੰਗ ਗਲੀਆਂ ਦੇ ਨਾਲ ਜੁੜੀਆਂ ਹੋਈਆਂ ਨੇ। ਉਹ ਘਰ ਜਿੱਥੇ ਉਹਨਾਂ ਦੇ ਪਿਤਾ ਜੌਬ ਕਰਦੇ ਸੀ ਸਕੂਲ ਦੇ ਵਿੱਚ ਤੇ ਇੱਕ ਕਿਰਾਏ ਦੇ ਘਰ ਦੇ ਵਿੱਚ ਉਹ ਰਹਿੰਦੇ ਨੇ, ਤੇ ਉੱਥੇ ਉਹਨਾਂ ਦਾ ਬਚਪਨ ਜਿਹੜਾ ਇਹਨਾਂ ਤੰਗ ਗਲੀਆਂ ਤੋਂ ਸ਼ੁਰੂ ਹੁੰਦਾ ਹੈ। ਪੁਰਾਣਾ ਘਰ ਹੁੰਦਾ ਸੀ, ਉਹ ਢਾਹ ਦਿੱਤਾ ਗਿਆ ਹੁਣ।
ਉਹ ਢਾਤਾ।
ਅੱਛਾ।
ਇਹੀ ਮਕਾਨ ਸੀਗਾ, ਹੁਣ ਇੱਕ ਸਾਲ ਹੋਇਆ ਹਲੇ, ਆਹ ਦੋ ਤਿੰਨ ਮਹੀਨੇ ਹੋਇਆ ਉਹਨੂੰ ਕਲੀਅਰ ਹੋਇਆ ਸਾਰਾ।
ਹੂੰ
ਨੌਕਰੀ ਲਵਾਈ ਆ ਫਗਵਾੜੇ, ਨੌਕਰੀ ਨਹੀਂ ਕੀਤੀ।
ਹੂੰ ਠੀਕ ਹੈ।
ਫਿਰ ਬੰਬੇ ਗਏ, ਫਿਰ ਉੱਥੋਂ ਆ ਗਏ, ਉੱਥੇ ਮਨ ਨਹੀਂ ਲੱਗਿਆ।
ਹੂੰ ਹੂੰ ਹੂੰ
ਫਿਰ ਉੱਥੇ ਮੀਨਾ ਕੁਮਾਰੀ ਫਿਲਮ ਦੀ ਫਿਲਮ ਸਟਾਰ ਸੀਗੀ, ਉਹ ਫਿਰ ਉੱਥੇ ਸਟੈਂਡ, ਉਹਨੇ ਸਟੈਂਡ ਕੀਤਾ ਇਹਨੂੰ, ਮੀਨਾ ਕੁਮਾਰੀ ਨੇ।
ਹੂੰ
ਦੋ ਹਜ਼ਾਰ ਚਾਰ ਇੱਥੇ ਬੈਠੇ ਸੀ, ਇੱਥੇ ਦੋ ਹਜ਼ਾਰ ਚਾਰ ਦੀ ਗੱਲ ਆ।
ਅੱਛਾ।
ਸਾਰਾ ਡੇਰਾ, ਹਾਈ ਸਕੂਲ ਸਾਰਾ ਕੁਝ ਦੇਖ ਕੇ ਗਏ ਨੇ।
ਕਹਿੰਦੇ ਰੇਲ ਗੱਡੀ ਜਦੋਂ ਲੰਘਦੀ ਹੁੰਦੀ ਸੀ ਤਾਂ ਕਹਿੰਦੇ ਸੀ ਕਿ ਇਹ ਰੇਲ ਗੱਡੀ ਮੈਨੂੰ ਬੰਬੇ ਪਹੁੰਚਾਏਗੀ, ਇਹ ਰੇਲ ਗੱਡੀ 'ਚ ਬੈਠ ਕੇ ਮੈਂ ਜਾਣਾ ਬੰਬੇ ਤੇ ਮੈਂ ਹੀਰੋ ਬਣ ਜਾਣਾ ਵਾ। ਪਰ ਜਦੋਂ ਕਹਿੰਦੇ ਹੀਰੋ ਬਣ ਕੇ ਉਹ ਵਾਕਈ ਆਏ ਤਾਂ ਉਹ ਕਹਿੰਦੇ ਰੇਲ ਗੱਡੀ ਤਾਂ ਇੱਥੇ ਹੀ ਤੁਰੀ ਫਿਰਦੀ, ਪਰ ਮੈਂ ਹੀਰੋ ਬਣ ਗਿਆ। ਸਾਡੇ ਦੇਸ਼ ਦੇ ਦਿੱਗਜ ਕਲਾਕਾਰ ਧਰਮਿੰਦਰ ਦਿਓਲ, ਜਿਨ੍ਹਾਂ ਦੇ ਜੱਦੀ ਇਲਾਕੇ ਦੇ ਵਿੱਚ ਸਾਹਨੇਵਾਲ ਹਲਕੇ ਦੇ ਵਿੱਚ ਖੜੇ ਹੋਏ ਆ, ਜਿੱਥੇ ਉਹਨਾਂ ਦਾ ਉਹ ਜੱਦੀ ਘਰ ਜਿੱਥੇ ਜਨਮ ਹੁੰਦਾ ਹੈ, ਜਿੱਥੇ ਆਪਣਾ ਮੁੱਢਲਾ ਜੀਵਨ ਜਿਹੜਾ ਜਿਉਂਦੇ ਨੇ, ਬਚਪਨ ਦੀਆਂ ਉਹ ਯਾਦਾਂ ਇਹਨਾਂ ਤੰਗ ਗਲੀਆਂ ਦੇ ਨਾਲ ਜੁੜੀਆਂ ਹੋਈਆਂ ਨੇ। ਇਹਨਾਂ ਤੰਗ ਗਲੀਆਂ ਦੇ ਵਿੱਚੋਂ ਹੀ ਉੱਠ ਕੇ ਉਹ ਦਿੱਗਜ ਅਦਾਕਾਰ ਆਪਣਾ ਆਪਣੇ ਇਲਾਕੇ ਦਾ ਨਾਮ ਬਣਾ ਦਿੰਦਾ ਹੈ, ਪੂਰੀ ਦੁਨੀਆ ਦੇ ਵਿੱਚ ਸੁਪਰਸਟਾਰ ਦੇ ਵਜੋਂ ਜਾਣਿਆ ਜਾਂਦਾ ਹੈ ਧਰਮਿੰਦਰ ਦਿਓਲ। ਇੱਕ ਇਮਾਰਤ ਧਰਮਿੰਦਰ ਦਿਓਲ ਦੀ, ਜਿੱਥੇ ਉਹਨਾਂ ਦੇ ਪਿਤਾ ਜਿਹੜੇ ਨੇ ਇਸੇ ਪ੍ਰਾਇਮਰੀ ਸਕੂਲ ਦੇ ਵਿੱਚ, ਜਿੱਥੋਂ ਪ੍ਰਾਇਮਰੀ ਸਕੂਲ ਤੋਂ ਹੁੰਦੀ ਹੋਈ ਇਹ ਗਲੀ ਇੱਥੇ ਆਉਂਦੀ ਹੈ, ਇਸੇ ਗਲੀ ਦੇ ਵਿੱਚ ਉਹਨਾਂ ਦਾ ਘਰ ਜੋ ਇਸ ਵੇਲੇ ਸ਼ਾਇਦ ਢਾਹ ਕੇ ਦੁਬਾਰਾ ਜੋ ਵੀ ਜਿਨ੍ਹਾਂ ਦੇ ਕੋਲ ਵੀ ਉਹ ਜ਼ਮੀਨ ਆਈ ਤੇ ਉਹਨਾਂ ਨੇ ਖਰੀਦ ਕੇ ਬਣਾ ਲਿਆ, ਪਰ ਇਹੀ ਇੱਥੇ ਹੀ ਇਸੇ ਜਗ੍ਹਾ ਤੇ ਉਹਨਾਂ ਦਾ ਪੁਰਾਣਾ ਘਰ ਸੀ ਜਿਹੜਾ ਇਸ ਵੇਲੇ ਢਾਹ ਜ਼ਰੂਰ ਦਿੱਤਾ ਗਿਆ ਹੈ। ਪਰ ਉਹ ਘਰ ਜਿੱਥੇ ਉਹਨਾਂ ਦੇ ਪਿਤਾ ਜੌਬ ਕਰਦੇ ਸੀ ਸਕੂਲ ਦੇ ਵਿੱਚ ਤੇ ਇੱਕ ਕਿਰਾਏ ਦੇ ਘਰ ਦੇ ਵਿੱਚ ਉਹ ਰਹਿੰਦੇ ਨੇ, ਤੇ ਉੱਥੇ ਉਹਨਾਂ ਦਾ ਬਚਪਨ ਜਿਹੜਾ ਇਹਨਾਂ ਤੰਗ ਗਲੀਆਂ ਤੋਂ ਸ਼ੁਰੂ ਹੁੰਦਾ ਹੈ। ਪਰ ਇਸ ਕਦਰ ਉਹਨਾਂ ਨੇ ਸੁਪਰਸਟਾਰ ਬਣ ਜਾਣਾ ਹੈ, ਤਾਂ ਉਹ ਜਿਹੜੀ ਆ ਕਹਾਣੀ ਵਾਕਈ ਹਰ ਇੱਕ ਨੂੰ ਮੋਟੀਵੇਟ ਕਰਨ ਵਾਲੀ ਹੈ। ਭਾਵੇਂ ਫਿਲਮ ਸ਼ੋਲੇ ਹੋਵੇ, ਜਿਸ ਨੂੰ ਸ਼ਾਇਦ ਲੋਕਾਂ ਨੇ ਸੌ ਤੋਂ ਵੀ ਵੱਧ ਵਾਰ ਦੇਖ ਲਿਆ, ਭਾਵੇਂ ਉਸ ਤੋਂ ਬਾਅਦ ਦੀਆਂ ਫਿਲਮਾਂ ਹੋਣ ਜਿਵੇਂ ਕਿ ਚੁਪਕਾ ਚੁਪਕਾ ਚੁਪਕੇ ਚੁਪਕੇ, ਲੋਹਾ ਫਿਲਮਾਂ ਤੇ ਹੋਰ ਧਰਮਵੀਰ ਫਿਲਮ, ਸੀਤਾ ਔਰ ਗੀਤਾ ਮੂਵੀ ਜਿਹੜੀ, ਤੇ ਉਸ ਤੋਂ ਵੀ ਇਲਾਵਾ ਹੋਰ ਬਹੁਤ ਸਾਰੀਆਂ ਅਜਿਹੀਆਂ ਫਿਲਮਾਂ, ਮੇਰਾ ਗਾਓਂ ਮੇਰਾ ਦੇਸ਼ ਹੋਵੇ ਭਾਵੇਂ, ਤਾਂ ਕਾਫੀ ਅਦਾਕਾਰੀ ਜਿਹੜੀ ਉਹਨਾਂ ਨੇ ਬਾਕਮਾਲ ਕੀਤੀ। ਐਕਸ਼ਨ ਤੋਂ ਲੈ ਕੇ ਦੱਸ ਦਿੱਤਾ ਉਹਨਾਂ ਨੇ ਕਿ ਹਰ ਰੋਲ ਦੇ ਵਿੱਚ ਕਿਵੇਂ ਧਰਮਿੰਦਰ ਦਿਓਲ ਫਿੱਟ ਨੇ। ਇੱਕ ਸੋਹਣਾ ਅਦਾਕਾਰ, ਇੱਕ ਮਜ਼ਬੂਤ ਸਰੀਰਕ ਬਣਤਰ ਵਾਲਾ ਵਾਲਾ ਜਿਹੜਾ ਅਦਾਕਾਰ ਜਿਸਨੇ ਹਰ ਇੱਕ ਦਿਲ ਤੇ ਰਾਜ ਕੀਤਾ। ਜ਼ਰੂਰ ਅ, ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਇਹ ਘਰ ਅਸੀਂ ਇਸ ਵੇਲੇ ਜ਼ਰੂਰ ਨਵੀਂ ਇਮਾਰਤ ਦੇਖ ਰਹੇ ਹਾਂ, ਪਰ ਮੈਨੂੰ ਲੱਗਦਾ ਕਿ ਪਹਿਲਾਂ ਇੱਥੇ ਇੱਕ ਬਹੁਤ ਜੱਦੀ ਘਰ ਹੁੰਦਾ ਸੀ ਨਾ, ਪੁਰਾਣਾ ਘਰ ਹੁੰਦਾ ਸੀ, ਉਹ ਢਾਹ ਦਿੱਤਾ ਗਿਆ ਹੁਣ।
ਉਹ ਢਾਤਾ।
ਅੱਛਾ।
ਇਹੀ ਮਕਾਨ ਸੀਗਾ, ਹੁਣ ਇੱਕ ਸਾਲ ਹੋਇਆ ਹਾਲੇ, ਆਹ ਦੋ ਤਿੰਨ ਮਹੀਨੇ ਹੋਇਆ ਉਹਨੂੰ ਕਲੀਅਰ ਹੋਇਆ ਸਾਰਾ।
ਹੂੰ। ਠੀਕ ਹੈ।
ਪਹਿਲਾਂ
ਇਹ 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 ਜਗ੍ਹਾ ਜਿਹੜੀ ਜਿੱਥੇ ਉਹ ਰਹਿੰਦੇ ਸੀ, ਉਹ ਕਿਰਾਏ ਦਾ ਘਰ ਸੀ?
ਇਹ ਇੱਕ ਇਹਨਾਂ ਦਾ ਕਿਰਾਏ ਦਾ ਘਰ, ਇਹ ਸਕੂਲ ਟੀਚਰ ਸੀ ਨਾ, ਇਹਦਾ ਫਾਦਰ ਹੋਣੀ ਸਕੂਲ ਟੀਚਰ ਸੀ।
ਅੱਛਾ।
ਆਹ ਨਾਲ ਹੀ ਸਕੂਲ ਆ, ਉਹਦੇ ਸਕੂਲ ਟੀਚਰ ਸੀਗੇ ਇਹ।
ਅੱਛਾ। ਜਨਮ ਉਹਨਾਂ ਦਾ ਇੱਥੇ ਹੋਇਆ ਸੀ?
ਨਹੀਂ ਨਹੀਂ, ਡਾਂਗੋ ਫਿਲਮ ਦਾ, ਉਹ ਉਹ ਜਗਰਾਉਂ ਦੇ ਕੋਲ ਆ ਪਿੰਡ, ਉੱਥੇ ਜਨਮ ਹੋਇਆ ਸੀ।
ਹੂੰ।
ਇੱਥੇ ਇੰਨਾ ਕੁ ਸੀਗੇ ਬਸ,
ਅੱਛਾ, ਇੱਥੇ ਪਿਤਾ ਨੌਕਰੀ ਕਰਦੇ ਸੀ, ਇਸ ਕਰਕੇ ਉਹ ਇੱਥੇ ਰਹਿੰਦੇ ਸੀ।
ਇਸ ਕਰਕੇ ਇੱਥੇ ਬਦਲੀਆਂ ਹੋ ਜਾਂਦੀਆਂ ਉਹਨਾਂ ਦੀਆਂ, ਉਹਨਾਂ ਬਦਲੀਆਂ ਹੋ ਜਾਂਦੀਆਂ ਸੀਗੀਆਂ।
ਠੀਕ ਹੈ। ਠੀਕ ਹੈ।
ਫਿਰ ਇਹਨਾਂ ਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਫਿਲਮਾਂ ਦਾ ਹੀ।
ਹੂੰ।
ਨੌਕਰੀ ਲਵਾਈ ਆ ਫਗਵਾੜੇ, ਨੌਕਰੀ ਨਹੀਂ ਕੀਤੀ, ਫਿਰ ਬੰਬੇ ਗਏ, ਫਿਰ ਉੱਥੋਂ ਆ ਗਏ, ਉੱਥੇ ਮਨ ਨਹੀਂ ਲੱਗਿਆ।
ਹੂੰ। ਠੀਕ ਹੈ। ਹੂੰ। ਹੂੰ। ਹੂੰ।
ਫਿਰ ਉੱਥੇ ਮੀਨਾ ਕੁਮਾਰੀ ਫਿਲਮ ਦੀ ਫਿਲਮ ਸਟਾਰ ਸੀਗੀ, ਉਹ ਫਿਰ ਉੱਥੇ ਸਟੈਂਡ, ਉਹਨੇ ਸਟੈਂਡ ਕੀਤਾ ਇਹਨੂੰ, ਮੀਨਾ ਕੁਮਾਰੀ ਨੇ।
ਹੂੰ। ਅੱਛਾ। ਹੂੰ।
ਫਿਰ ਵੀ ਪੰਜ ਸੱਤ ਫਿਲਮਾਂ ਬਣਾਈਆਂ, ਫਿਰ ਮਨ ਅੱਕ ਗਿਆ, ਫਿਰ ਵਾਪਸ ਆਉਣ ਲੱਗੇ।
ਹੂੰ। ਹੂੰ।
ਫਿਰ ਮਨੋਜ ਕੁਮਾਰ ਨੇ ਸੈੱਟ ਕਰਕੇ ਗੱਡੀ ਉਹ ਲਾ ਕੇ ਥੱਲੇ ਸੈੱਟ ਕੀਤਾ ਸੀਗਾ ਵੀ ਆ ਚੱਲ ਤੂੰ, ਔਖੇ ਸੌਖੇ ਟਾਈਮ ਚੱਲਦੇ ਰਹਿੰਦੇ ਨੇ, ਕੁਛ ਨਹੀਂ ਹੁੰਦਾ।
ਹੂੰ। ਕਹਿੰਦੇ ਰੇਲ ਗੱਡੀ ਜਦੋਂ ਲੰਘਦੀ ਹੁੰਦੀ ਸੀ ਤਾਂ ਕਹਿੰਦੇ ਸੀ ਕਿ ਇਹ ਰੇਲ ਗੱਡੀ ਮੈਨੂੰ ਬੰਬੇ ਪਹੁੰਚਾਏਗੀ, ਇਹ ਰੇਲ ਗੱਡੀ 'ਚ ਬੈਠ ਕੇ ਮੈਂ ਜਾਣਾ ਬੰਬੇ ਤੇ ਮੈਂ ਹੀਰੋ ਬਣ ਜਾਣਾ ਵਾ। ਪਰ ਜਦੋਂ ਕਹਿੰਦੇ ਹੀਰੋ ਬਣ ਕੇ ਉਹ ਵਾਕਈ ਆਏ ਤਾਂ ਉਹ ਕਹਿੰਦੇ ਰੇਲ ਗੱਡੀ ਤਾਂ ਇੱਥੇ ਹੀ ਤੁਰੀ ਫਿਰਦੀ, ਪਰ ਮੈਂ ਹੀਰੋ ਬਣ ਗਿਆ।
ਮੈਂ ਉਹਨੇ ਬਹੁਤਾ ਬੰਦੇ ਬੰਦੇ ਵੀ ਵਧੀਆ ਸੀਗੇ, ਮਿਲਣਸਾਰ ਸੀ। ਸਾਡਾ ਬ੍ਰਦਰ ਜਾ ਕੇ ਆਇਆ ਬੰਬੇ ਜਦੋਂ ਦੋ ਹਜ਼ਾਰ ਚਾਰ ਇੱਥੇ ਬੈਠੇ ਸੀ, ਇੱਥੇ ਦੋ ਹਜ਼ਾਰ ਚਾਰ ਦੀ ਗੱਲ ਆ।
ਅੱਛਾ।
ਸਾਰਾ ਡੇਰਾ, ਹਾਈ ਸਕੂਲ ਸਾਰਾ ਕੁਝ ਦੇਖ ਕੇ ਗਏ ਨੇ ਆਪਣਾ, ਉਰੇ ਆਏ ਨੇ।
ਅੱਛਾ।
ਪਰ ਆਉਂਦੇ ਘੱਟੇ ਹੀ ਸੀਗੇ ਉਹ, ਬਾਹਰੋਂ ਬਾਹਰ ਲੁਧਿਆਣੇ 'ਚੋਂ ਮੁੜ ਜਾਂਦੇ ਸੀਗੇ।
ਹੂੰ। ਕਦੇ ਉਹਨਾਂ ਦਾ ਪਰਿਵਾਰ ਕਦੇ ਚੱਕਰ ਮਾਰਦਾ ਦੇਖਿਆ ਹੋਵੇ?
ਨਹੀਂ, ਪਰਿਵਾਰ ਕੋਈ ਨਹੀਂ ਅਸੀਂ ਦੇਖਿਆ, ਉਹ ਡੈਥ ਹੋ ਗਈ ਸਾਰਿਆਂ ਦੀ, ਇਹਨਾਂ ਦੇ ਹਾਣ ਦੇ ਸੀ, ਡੈਥ ਹੋ ਗਈ ਉਹਨਾਂ ਦੀ।
ਅੱਛਾ। ਹੂੰ।
ਬਾਕੀ ਆਪਾਂ ਤਾਂ ਕੋਈ ਜ਼ਿਆਦਾ ਜਾਣਦੇ ਨਹੀਂ ਹੈਗੇ, ਬਸ ਇੰਨਾ ਕੀ ਆ। ਸਾਡਾ ਜਨਮ ਆ ਉਦੋਂ ਦਾ, ਜਦੋਂ ਇਹ ਉੱਥੇ ਚਲੇ ਗਏ, ਉਦੋਂ ਪਹਿਲਾਂ ਤਾਂ ਗਏ ਨੇ ਸਾਲ ਦੋ ਸਾਲ।
ਅੱਛਾ, ਮਤਲਬ ਇਹ ਪਹਿਲਾਂ ਦੋ ਇਮਾਰਤੀ ਘਰ ਸੀ, ਦੋ ਮੰਜ਼ਲੀ ਇਮਾਰਤ ਸੀ ਨਾ?
ਇਹ ਆ ਨਾ ਸਿੰਗਲ ਹੀ ਸੀਗਾ, ਇਹ ਉੱਪਰ ਆਪ ਬਣਾਇਆ ਸੀਗਾ, ਇਹ ਸਿੰਗਲ ਮਾਰ ਸੀਗਾ।
ਸਿੰਗਲ ਸੀ। ਅੱਛਾ। ਠੀਕ ਹੈ।
ਉਦੋਂ ਫੈਮਲੀਆਂ ਛੋਟੀਆਂ ਸੀਗੀਆਂ, ਦੋ ਤਾਂ ਇਹ ਭਰਾ ਸੀਗੇ ਧਰਮਿੰਦਰ ਹੋਣੀ।
ਜੀ। ਇਹ ਮੈਨੂੰ ਲੱਗਦਾ ਬਿਲਡਿੰਗਾਂ ਵੀ ਇੱਥੇ ਕਾਫੀ ਜਿਹੜੀਆਂ ਪੁਰਾਣੀਆਂ ਵਾ, ਇਹ ਵੰਡ ਤੋਂ ਪਹਿਲਾਂ ਦੀਆਂ ਨਾ?
ਨਹੀਂ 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 ਨਹੀਂ, ਇਹ ਤਾਂ ਸਭ ਨਵੀਆਂ ਨੇ, ਆ ਵੀ ਨਵੀਆਂ, ਉਹ ਪੁਰਾਣੀਆਂ
ਵਿੱਚ ਜਿੱਦਾਂ ਪੁਰਾਣੇ ਬਾਜ਼ਾਰ ਚੋਂ ਆਪਾਂ ਲੰਘਦੇ ਹਾਂ ਤਾਂ ਕਾਫੀ ਪੁਰਾਣੀਆਂ ਇਮਾਰਤਾਂ।
ਵਿੱਚ ਵਿੱਚ ਹੈਗੀਆਂ ਨੇ, ਵਿੱਚ ਢਾਹ ਕੇ ਬਣਾਤੀਆਂ ਨਵੀਆਂ ਬਣਾ, ਸਾਰੇ ਮਕਾਨ ਨਵੇਂ ਨੇ ਇਹ।
ਹੂੰ। ਇਹ ਇਹ ਜਿਹੜੀ ਜਿਨ੍ਹਾਂ ਨੇ ਜ਼ਮੀਨ ਲਈ ਉਹ ਇਸੇ ਇਲਾਕੇ ਦੇ ਨੇ?
ਉਹ ਤਾਂ ਉਹ ਤਾਂ ਵਿਚਾਰੇ ਭੁੱਲ ਹੀ ਗਏ ਹੋਣੇ, ਜਗ੍ਹਾ ਪਹਿਚਾਣੀ ਨਹੀਂ ਜਾਂਦੀ ਹੋਣੀ।
ਅੱਛਾ।
ਕੋਈ ਸੱਠ ਤੋਂ ਪਹਿਲਾਂ ਅਠਵੰਜਾ ਉਣਾਹਠ ਦੇ ਗਏ ਹੋਏ ਨੇ ਇੱਥੋਂ ਹੁਣ।
ਠੀਕ ਹੈ, ਹੁਣ ਇਹ ਘਰ ਫਿਰ ਕਿਸੇ ਹੋਰ ਨੇ ਲੈ ਲਿਆ?
ਹਾਂ ਜੀ ਹਾਂ, ਇਹ ਆਪਣਾ ਮੁੱਖ ਖਰੀਦ ਲਿਆ, ਉਹ ਖਰੀਦ ਲਿਆ ਇਸ ਤਰ੍ਹਾਂ।
ਠੀਕ ਹੈ, ਖਰੀਦ ਲਈ ਜਗ੍ਹਾ। ਠੀਕ ਹੈ। ਸੋ ਇਹ ਤੁਸੀਂ ਦੇਖੋ ਕਿ ਇੱਕ ਅ, ਕੋਠੀ ਜਿਹੜੀ ਇੱਥੇ ਬਣ ਚੁੱਕੀ ਆ, ਪਰ ਇਹ ਕੋਠੀ ਤੋਂ ਪਹਿਲਾਂ ਨਾ ਇੱਥੇ ਇੱਕ ਇਮਾਰਤ ਸੀ ਜਿਸ ਘਰ ਦੇ ਵਿੱਚ ਧਰਮਿੰਦਰ ਦਿਓਲ ਰਹੇ ਨੇ, ਭਾਵੇਂ ਕਿਰਾਏ ਤੇ ਰਹਿੰਦੇ ਸੀ, ਪਰ ਉਹਨਾਂ ਦੀਆਂ ਯਾਦਾਂ ਜਿਹੜੀਆਂ ਬਹੁਤ ਹੀ ਇੱਥੋਂ ਜੁੜੀਆਂ ਹੋਈਆਂ ਨੇ। ਇਹਨਾਂ ਗਲੀਆਂ ਤੋਂ ਹੀ ਬਚਪਨ ਬੀਤਿਆ ਹੈ ਉਹਨਾਂ ਦਾ, ਤਾਂ ਇਸੇ ਘਰ ਦੇ ਵਿੱਚ ਪਲੇ ਬੜੇ ਨੇ, ਵੱਡੇ ਹੋਏ ਨੇ। ਅ, ਪਿਤਾ ਜਿਹੜੇ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ, ਤਾਂ ਉਹ ਵੀ ਜਿਹੜਾ ਉਹਨਾਂ ਦਾ ਇੱਕ ਸਫ਼ਰ ਸੀ ਕਿ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਨੇ, ਹੀਰੋ ਬਣਨ ਦਾ ਸੁਪਨਾ ਦੇਖਦੇ ਨੇ, ਤੇ ਉਹ ਸੱਠ ਤੇ ਸੱਤਰ ਦਾ ਦਹਾਕਾ ਜਿਹੜਾ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਲਈ ਇੰਨਾ ਜ਼ਿਆਦਾ ਕਿਸਮਤ ਵਾਲਾ ਸਾਬਿਤ ਹੋਇਆ ਕਿ ਉਹਨਾਂ ਨੇ ਜੋ ਸੁਪਨਾ ਦੇਖਿਆ ਉਹ ਸੁਪਨਾ ਬਿਲਕੁਲ ਉਹਨਾਂ ਦਾ ਸੱਚ ਹੋ ਗਿਆ। ਸੋ ਸਾਹਨੇਵਾਲ ਹਲਕੇ ਉਸ ਜੱਦੀ ਇਲਾਕੇ ਦੀਆਂ, ਉਸ ਜੱਦੀ ਘਰ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।